ਤਿੰਨਾਂ ਦੀ ਪਾਵਨ ਯਾਦ ਵਿੱਚ ਆਪਾਂ ਸਾਰੇ ਹੀ ਜਿੱਥੇ ਉਹਨਾਂ ਨੂੰ ਯਾਦ ਕਰਦੇ ਹਾਂ, ਜਿੱਥੇ ਧੰਨ ਸਤਿਗੁਰੂ ਸਤਿਗੁਰਾਂ ਦੀ ਬਾਣੀ ਦਾ ਬਚਨ ਹੈ, ਹਉ ਬਲਿਹਾਰੀ ਤਿਨ ਕੋ ਜਿਨ ਧਿਆਇਆ ਹਰ ਨਿਰੰਕਾਰ, ਉਹਨਾਂ ਕੇ ਮੁਖ ਸਦ ਉਜਲੇ। ਜਿਨ੍ਹਾਂ ਨੇ ਨਾਮ ਬਾਣੀ ਜਪ ਕੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਉਸ ਘਰ ਦੀਆਂ ਦਰਗਾਹੀ ਸੇਵਾਵਾਂ ਕੀਤੀਆਂ। ਪੂਰੀ ਦੁਨੀਆ ਵਿੱਚ, ਪੂਰੇ ਸੰਸਾਰ ਵਿੱਚ ਜਿਨ੍ਹਾਂ ਨੇ ਲੱਖਾਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜ ਕੇ ਲੱਖਾਂ ਸੰਗਤਾਂ ਦਾ ਉਧਾਰ ਕੀਤਾ। ਅੱਜ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਧੰਨਾ ਸਿੰਘ ਜੀ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਉਸ ਲਾਏ ਹੋਏ ਬੂਟੇ ਨੂੰ ਅੱਜ ਵੀ ਜਿਵੇਂ ਨਿਰੰਤਰ ਮਹਾਂਪੁਰਖ ਸੰਤ ਬਾਬਾ ਜਗੀਰ ਸਿੰਘ ਜੀ ਜਿਨ੍ਹਾਂ ਨੇ ਲੱਖਾਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਿਆ, ਉਸੇ ਤਰ੍ਹਾਂ ਅੱਜ ਨਿਰੰਤਰ ਮਹਾਂਪੁਰਖ ਸੰਤ ਬਾਬਾ ਧੰਨਾ ਸਿੰਘ ਜੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਆਓ ਪਿਆਰ ਨਾਲ ਇੱਕ ਧਾਰਨਾ ਆਪਾਂ ਇਦਾਂ ਹੀ ਪੜ੍ਹ ਲੈਂਦੇ ਹਾਂ, ਇੱਕ ਮਿੰਟ ਵਿੱਚ ਹੀ ਆਪਾਂ ਸਮਾਪਤੀ ਕਰ ਦੇਣੀ ਹੈ। ਸਾਰਿਆਂ ਨੇ ਗੱਜ ਵੱਜ ਕੇ ਹਾਜ਼ਰੀ ਭਰ ਲੈਣੀ ਹੈ, ਕੋਈ ਰਸਨਾ ਵਾਂਝੀ ਨਾ ਰਵੇ। ਸੰਗ ਸਾਧੂ ਦਾ ਕੁਲਾਂ ਨੂੰ ਤਾਰਦਾ, ਕਰ ਲਓ ਵੱਡੇ ਭਾਗਾਂ ਵਾਲਿਓ। ਸੰਗ ਸਾਧੂ ਦਾ ਕੁਲਾਂ ਨੂੰ ਤਾਰਦਾ, ਕਰ ਲਓ ਵੱਡੇ ਭਾਗਾਂ ਵਾਲਿਓ। ਸੰਗ ਸਾਧੂ ਦਾ, ਸਾਧੂ ਦਾ। ਸਾਰਿਆਂ ਨੂੰ ਮਹਾਂਪੁਰਖਾਂ ਦੀ ਸੰਗਤ ਕਰਨ ਦਾ ਭਾਗ ਪ੍ਰਾਪਤ ਹੋਇਆ ਹੈ। ਬੇਅੰਤ ਮਹਾਂਪੁਰਖਾਂ ਨੇ ਹਾਜ਼ਰੀ ਭਰਨੀ ਹੈ। ਇਤਨੇ ਕੋ ਆਪ ਆਪ ਜੀ ਹਾਜ਼ਰੀ ਪ੍ਰਵਾਨ ਕਰਿਓ। ਮਹਾਂਪੁਰਖਾਂ ਦਾ ਧੰਨਵਾਦ ਜਿਨ੍ਹਾਂ ਨੇ ਆਪ ਸੰਗਤਾਂ ਦੇ ਮਹਾਂਪੁਰਖਾਂ ਦੇ ਸਮਾਗਮ ਵਿੱਚ ਹਾਜ਼ਰੀ ਭਰਨ ਦਾ ਸਮਾਂ ਬਖਸ਼ਿਆ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।